Dainik Savera TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਤੁਹਾਨੂੰ ਅਪਡੇਟ ਦੇ ਰਹੇ ਹਾਂ, delhi ਤੋਂ ਅਪਡੇਟ ਆ ਰਹੀ ਹੈ। delhi ਦੇ ਵਿੱਚ ਈਡੀ ਦੇ ਵੱਲੋਂ ਜਿਹੜੇ ਮਾਮਲੇ delhi ਸ਼ਰਾਬ ਘੁਟਾਲੇ ਨੂੰ ਲੈ ਕੇ ਮਾਮਲੇ ਦੇ ਵਿੱਚ ਪਿਛਲੇ ਸਾਲ ਸੰਜੇ ਸਿੰਘ ਦੀ ਗ੍ਰਿਫਤਾਰੀ ਹੋਈ ਸੀ। ਉਹ ਲਗਾਤਾਰ ਕਰੀਬ ਪਿਛਲੇ 6 ਮਹੀਨਿਆਂ ਤੋਂ ਉਹ ਜੇਲ੍ਹ ਦੇ ਵਿੱਚ ਰਹਿ ਰਹੇ ਸੀ। ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਆ ਔਰ ਸੁਪਰੀਮ ਕੋਰਟ ਨੇ ਸੁਣਵਾਈ ਤੋਂ ਬਾਅਦ ਸੰਜੇ ਸਿੰਘ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ delhi ਦੇ ਵਿੱਚ ਕੀ ਪੂਰੇ ਦੇਸ਼ ਦੀ ਸਿਆਸਤ ਦੇ ਵਿੱਚ ਇਸ ਵੇਲੇ delhi ਸ਼ਰਾਬ ਘੁਟਾਲਾ ਇਸ ਵੇਲੇ ਜਿਹੜਾ ਮੁੱਦਾ ਗਰਮਾਇਆ ਹੋਇਆ ਔਰ ਲਗਾਤਾਰ ਗ੍ਰਿਫਤਾਰੀਆਂ ਹੋ ਰਹੀਆਂ ਨੇ। ਔਰ ਕੱਲ ਹੀ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ ਇਸੇ ਮਾਮਲੇ ਦੇ ਵਿੱਚ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ ਸੀ। ਪਰ ਇਸ ਦੇ ਵਿੱਚ ਵੱਡੀ ਅਪਡੇਟ ਆ ਰਹੀ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰੀਏ ਕਿ ਪਿਛਲੇ ਸਾਲ ਇਹ ਗ੍ਰਿਫਤਾਰੀ ਹੋਈ ਸੀ delhi ਸ਼ਰਾਬ ਘੁਟਾਲੇ ਨੂੰ ਲੈ ਕੇ, ਸੰਜੇ ਸਿੰਘ ਨੂੰ ਉਸ ਵੇਲੇ ਗ੍ਰਿਫਤਾਰ ਕੀਤਾ ਗਿਆ ਸੀ ਔਰ ਲਗਾਤਾਰ ਪਿਛਲੇ 5-6 ਮਹੀਨਿਆਂ ਤੋਂ delhi ਦੀ ਜੇਲ੍ਹ ਦੇ ਵਿੱਚ ਬੰਦ ਸੀ। ਔਰ ਅੱਜ ਉਸੇ ਮਾਮਲੇ ਦੀ ਸੁਣਵਾਈ ਦੇ ਚੱਲਦੇ ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਨੂੰ ਰਾਹਤ ਦਿੰਦਿਆਂ ਸੰਜੇ ਸਿੰਘ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਗਈ ਹੈ ਔਰ ਈਡੀ ਦੇ ਵੱਲੋਂ ਇਸ ਦਾ ਕੋਈ ਵਿਰੋਧ ਨਹੀਂ ਕੀਤਾ ਗਿਆ। ਅੱਜ ਅਦਾਲਤ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹੀ ਹੈ, ਕਿਹੜੇ ਸਵਾਲ ਜਵਾਬ ਹੋਏ ਨੇ, ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਰਿਮਾਂਸ਼ੂ ਨੇ। ਰਿਮਾਂਸ਼ੂ, ਵੱਡੀ ਖਬਰ ਹੈ, ਇੱਕ ਪਾਸੇ ਗ੍ਰਿਫਤਾਰੀ ਹੋਣ, ਦੂਸਰੇ ਪਾਸੇ ਜ਼ਮਾਨਤ ਮਿਲੀ ਹੈ ਸੰਜੇ ਸਿੰਘ ਨੂੰ।
ਬਿਲਕੁਲ, ਜਿਸ ਤਰ੍ਹਾਂ ਇੱਕ ਪੋਲੀਟੀਕਲ ਮੁੱਦਾ ਬਣਿਆ ਪਿਆ ਸੀਗਾ, ਆਮ ਆਦਮੀ ਪਾਰਟੀ ਜਾਂ ਜਿੰਨੇ ਵਿਰੋਧੀ ਧਿਰ ਨੇ ਇਹ ਈਡੀ ਤੇ ਆਰੋਪ ਲਗਾ ਰਹੇ ਸੀਗੇ ਕਿ ਜਾਣ ਕੇ ਜੇਲ੍ਹ ਦੇ ਵਿੱਚ ਰੱਖਿਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਨੂੰ ਜਾਂ ਵਿਰੋਧੀ ਧਿਰ ਦੇ ਸਾਰੇ ਲੀਡਰਾਂ ਨੂੰ, ਤਾਂ ਉਸੇ ਕੜੀ ਦੇ ਵਿੱਚ ਅੱਜ ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ ਤੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਅਪਡੇਟ ਹੋ ਜਾਂਦਾ। ਔਰ ਜ਼ਮਾਨਤ ਦੇ ਨਾਲ ਜੇ ਆਪਾਂ ਕੋਰਟ ਦੀ ਪ੍ਰੋਸੀਡਿੰਗਸ ਦੀ ਗੱਲ ਕਰੀਏ ਕਿ ਕੋਰਟ ਦੇ ਵਿੱਚ ਹੋਇਆ ਕਿਉਂ, ਕਿਸ ਆਧਾਰ ਤੇ ਜ਼ਮਾਨਤ ਦਿੱਤੀ ਗਈ ਹੈ, ਤੇ ਐਸਸੀ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਜਿਹੜੀ ਕੰਸੈਸ਼ਨ ਈਡੀ ਦੇ ਵੱਲੋਂ ਸੰਜੇ ਸਿੰਘ ਨੂੰ ਦਿੱਤੀ ਗਈ ਹੈ, ਯਾਨੀ ਕਿ ਉਹਨਾਂ ਨੇ ਈਡੀ ਨੇ ਸੰਜੇ ਸਿੰਘ ਦੀ ਬੇਲ ਦਾ ਆਬਜੈਕਸ਼ਨ ਨਹੀਂ ਕੀਤਾ। ਇਹ ਗੱਲ ਨੂੰ ਸਮਝਣਾ ਪਏਗਾ ਭੁੱਲਰ ਕਿ ਇੱਕ ਪਾਸੇ ਜਿੱਥੇ ਇਹ ਚਰਚਾ ਚੱਲ ਰਹੀ ਹੈ ਕਿ ਈਡੀ ਕੇਂਦਰ ਸਰਕਾਰ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ ਔਰ ਵਿਰੋਧੀ ਧਿਰ ਦੇ ਨੇਤਾਵਾਂ ਨੂੰ, ਲੀਡਰਾਂ ਨੂੰ ਅੰਦਰ ਡੱਕ ਰਹੀ ਹੈ ਜਾਂ ਉਹਨਾਂ ਤੇ ਝੂਠੇ ਕੇਸ ਚਲਾ ਰਹੀ ਹੈ, ਉਧਰ ਦੂਜੇ ਪਾਸੇ ਸੰਜੇ ਸਿੰਘ ਵੀ ਤਕਰੀਬਨ 1 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਸੀਗੇ, ਪਰ ਈਡੀ ਨੇ ਅੱਜ ਆਬਜੈਕਸ਼ਨ ਨਹੀਂ ਕੀਤੀ ਸੁਪਰੀਮ ਕੋਰਟ ਦੇ ਵਿੱਚ, ਜਿਸ ਬਿਹਾਫ ਤੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਹੈ। ਤਾਂ ਇਹ ਹੈ ਕਿ ED tells Supreme Court that it has no objection to granting bail to AAP leader Sanjay Singh in the Delhi liquor policy case. SC grants bail to Sanjay Singh. ਤਾਂ ਜਦੋਂ ਆਬਜੈਕਸ਼ਨ ਈਡੀ ਨੇ ਨਹੀਂ ਕੀਤੀ, ਇਸ ਬਿਹਾਫ ਤੇ ਸੰਜੇ ਸਿੰਘ ਨੂੰ ਜ਼ਮਾਨਤ ਮਿਲੀ ਹੈ। ਇਸ ਤੋਂ ਇਲਾਵਾ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਹੁਣ ਜੇ ਈਡੀ ਕੰਸੈਸ਼ਨ ਦੇ ਰਹੀ ਹੈ, ਇਹਦੇ ਕਰਕੇ ਆਪਾਂ ਸੰਜੇ ਸਿੰਘ ਨੂੰ ਲੀਵ ਦੇ ਰਹੇ ਹਾਂ। Leave granted, Sanjay Singh is released on bail during pendency of proceedings. ਜਿਹੜੀ ਉਹਨਾਂ ਦਾ ਕੇਸ ਹੈ, ਇਹ ਸਮਝਣਾ ਪਏਗਾ, ਜਿਹੜਾ ਟ੍ਰਾਇਲ ਕੋਰਟ ਦੇ ਵਿੱਚ ਕੇਸ ਹੈ, ਥਲੜੀ ਕੋਰਟ ਦੇ ਵਿੱਚ ਕੇਸ ਹੈ, ਉਹ ਕੇਸ ਚੱਲਦਾ ਰਹੇਗਾ। ਇਸ ਤੋਂ ਇਲਾਵਾ ਜਸਟਿਸ ਨੇ ਇਹ ਵੀ ਸਟੇਟਮੈਂਟ ਦਿੱਤੀ ਹੈ ਕਿ in view statement made by Sanjay Singh is to be released on terms and conditions to be fixed by trial court. ਜਿਹੜੇ ਵੀ ਟ੍ਰਾਇਲ ਕੋਰਟ ਦੇ ਵੱਲੋਂ ਟਰਮਸ ਐਂਡ ਕੰਡੀਸ਼ਨਸ ਫਿਕਸ ਕੀਤੇ ਜਾਣਗੇ, ਉਸੇ ਟਰਮਸ ਐਂਡ ਕੰਡੀਸ਼ਨਸ ਤੇ, ਉਹਨਾਂ ਸ਼ਰਤਾਂ ਤੇ ਹੀ, ਬਿਹਾਫ ਤੇ ਹੀ ਸੰਜੇ ਸਿੰਘ ਨੂੰ ਬੇਲ ਦਿੱਤੀ ਜਾਵੇ। ਯਾਨੀ ਕਿ ਉਹ ਸ਼ਰਤਾਂ ਅਮੂਮਨ ਆਪਾਂ ਜਦੋਂ ਕਿਸੇ ਵੀ ਆਰੋਪੀ ਨੂੰ ਬੇਲ ਮਿਲਦੀ ਹੈ ਤਾਂ ਇਹ ਹੁੰਦੀ ਹੈ ਕਿ ਉਹ ਬਾਹਰ ਨਹੀਂ ਜਾ ਸਕਦਾ ਜਾਂ ਉਹਨੂੰ ਇੰਨੇ ਦਿਨਾਂ ਬਾਅਦ ਜਿਸ ਥਾਂ ਤੇ ਉਹਦਾ ਕੇਸ ਚੱਲ ਰਿਹਾ, ਯਾਨੀ ਕਿ ਈਡੀ ਦੇ ਦਫ਼ਤਰ ਆ ਕੇ ਉਹਨੂੰ ਰਿਪੋਰਟ ਕਰਨਾ ਪਏਗਾ। ਇਸ ਤਰ੍ਹਾਂ ਦੀ ਕੁਝ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ, ਉਹ ਵਿਟਨੈਸਿਸ ਨੂੰ ਭੜਕਾਏਗਾ ਨਹੀਂ, ਇਸ ਤਰ੍ਹਾਂ ਦੀ ਕੁਝ ਟਰਮਸ ਐਂਡ ਕੰਡੀਸ਼ਨਸ ਜਿਹੜੀਆਂ ਨੇ ਕੋਰਟ ਦੇ ਵੱਲੋਂ ਤੈਅ ਕੀਤੀ ਜਾਂਦੀਆਂ ਨੇ। ਦੂਜਾ, ਕੋਰਟ ਨੇ ਇਹ ਵੀ ਬੜੀ ਵੱਡੀ ਗੱਲ ਕਹੀ ਹੈ। ਕੋਰਟ ਕਹਿੰਦਾ ਹੈ ਕਿ ਅਸੀਂ ਇਹਦੇ ਵਿੱਚ ਜੇ ਬੇਲ ਦੇ ਰਹੇ ਹਾਂ, ਬੇਲ ਦਾ ਮਤਲਬ ਇਹ ਨਹੀਂ ਕਿ ਅਸੀਂ ਕੇਸ ਦੀ ਮੈਰਿਟ ਤੇ ਕੋਈ ਕਮੈਂਟ ਕਰ ਰਹੇ ਹਾਂ। ਕੇਸ ਦੀ ਪ੍ਰੋਸੀਡਿੰਗ, ਜਿਹੜਾ ਉਹਨਾਂ ਤੇ ਸ਼ਰਾਬ ਘੁਟਾਲੇ ਦਾ ਆਰੋਪ ਲੱਗਾ, ਮਨੀ ਲਾਂਡਰਿੰਗ ਦਾ ਆਰੋਪ ਲੱਗਾ, ਉਹ ਅਲਾਇਦਾ ਚੱਲਦਾ ਰਹੇਗਾ। ਉਹਦੇ ਤੇ ਸੁਪਰੀਮ ਕੋਰਟ ਦੀ ਕੋਈ ਵੀ ਟਿੱਪਣੀ ਨਹੀਂ ਆਈ ਕਿ ਉਹ ਬੇਕਸੂਰ ਨੇ ਜਾਂ ਉਹ ਕਸੂਰਵਾਰ ਹੈਗੇ ਨੇ ਜਾਂ ਬੇਕਸੂਰ ਹੈਗੇ ਨੇ, ਇਸ ਬਿਹਾਫ ਤੇ ਉਹਨਾਂ ਨੂੰ ਜਿਹੜੀ ਹੈ ਈਡੀ ਨੇ ਬੇਲ ਗ੍ਰਾਂਟ ਦਿੱਤੀ ਹੈ। ਉਹਨਾਂ ਨੂੰ ਬੇਲ ਇਸ ਕਰਕੇ ਮਿਲੀ ਹੈ ਕਿਉਂਕਿ ਈਡੀ ਨੇ ਉਸ ਬੇਲ ਦੀ ਕੋਈ ਆਬਜੈਕਸ਼ਨ ਨਹੀਂ ਲਈ, ਕੋਈ ਵਿਰੋਧ ਨਹੀਂ ਕੀਤਾ। ਦੂਸਰਾ, ਇਹ ਵੀ ਈਡੀ ਨੇ, ਸੁਪਰੀਮ ਕੋਰਟ ਨੇ ਕਹਿਤਾ ਕਿ ਸੰਜੇ ਸਿੰਘ ਪੋਲੀਟੀਕਲੀ ਆਪਣਾ ਜਿਹੜਾ ਕੰਮ ਨੇ ਉਹ ਕਰ ਸਕਦੇ ਨੇ। Concession shall not be cited as a precedent. Sanjay Singh entitled to continue with political activities, ਯਾਨੀ ਕਿ ਉਹ ਹੁਣ ਬਾਹਰ ਆਣਗੇ ਤਾਂ ਚੋਣ ਪ੍ਰਚਾਰ ਕਰ ਸਕਦੇ ਨੇ। ਸੁਪਰੀਮ ਕੋਰਟ ਨੇ ਇਹ ਵੀ ਕਹਿਤਾ ਹੈ ਕਿ ਸੰਜੇ ਸਿੰਘ ਪੋਲੀਟੀਕਲ ਐਕਟੀਵਿਟੀਜ਼ ਆਪਣੀਆਂ ਜਾਰੀ ਰੱਖ ਸਕਦੇ ਨੇ। ਇਹ ਬੜੀ ਵੱਡੀ ਗੱਲ ਹੈ, ਜਿੱਥੇ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਜਿੱਥੇ delhi, punjab, ਹਰਿਆਣਾ, ਜਿੱਥੇ ਆਮ ਆਦਮੀ ਪਾਰਟੀ ਦਾ ਬਹੁਤ ਸਟਰੋਂਗ ਕਾਡਰ ਹੈ, ਉੱਥੇ ਹੁਣ ਇੱਕ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਨੇਤਾ ਦੁਬਾਰਾ ਮਿਲ ਗਿਆ ਸੰਜੇ ਸਿੰਘ ਦੇ ਰੂਪ ਦੇ ਵਿੱਚ। ਉਹ ਬਾਹਰ ਆਣਗੇ ਜੇਲ੍ਹ ਤੋਂ ਔਰ ਉਹ ਪ੍ਰਚਾਰ ਕਰ ਸਕਦੇ ਨੇ। ਸੁਪਰੀਮ ਕੋਰਟ ਨੇ ਉਹਨਾਂ ਦੇ ਪ੍ਰਚਾਰ ਤੇ ਰੋਕ ਨਹੀਂ ਲਗਾਈ, ਉਹ ਪੋਲੀਟੀਕਲ ਐਕਟੀਵਿਟੀਜ਼ ਜਿਹੜੀ ਨੇ ਉਹ ਆਪਣੀ ਜਾਰੀ ਰੱਖ ਸਕਦੇ ਨੇ। ਤਾਂ ਕੁਝ ਇਹ ਜਿਹੜੇ ਪ੍ਰਮੁੱਖ ਜਿਹੜੇ ਕਮੈਂਟਸ ਨੇ ਸੁਪਰੀਮ ਕੋਰਟ ਦੇ ਵੱਲੋਂ।
ਸ਼ਰਤਾਂ ਦੇ ਨਾਲ ਆਪਾਂ ਜਿਵੇਂ ਹੁਣ ਦੇਖਦੇ ਹਾਂ ਕਿ ਸ਼ਰਤਾਂ ਦੇ ਨਾਲ ਜਿਹੜੀ ਆ ਉਹ ਬੇਲ ਦਿੱਤੀ ਜਾਂਦੀ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਉਹ ਦੇਸ਼ ਛੱਡ ਕੇ ਨਹੀਂ ਜਾ ਸਕਦੇ ਵਿਦਆਊਟ ਅਪਰੂਵਲ, ਔਰ delhi ਤੋਂ ਵੀ ਜਾਂ ਕਿਤੇ ਹੋਰ ਵੀ ਉਹਨਾਂ ਨੇ ਪੋਲੀਟੀਕਲ ਐਕਟੀਵਿਟੀ ਵੀ ਆਊਟ ਆਫ ਸਟੇਟ ਕਰਨੀ ਹੋਗੀ ਤਾਂ ਉਸ ਦੀ ਵੀ ਉਹਨਾਂ ਨੂੰ ਪਰਮਿਸ਼ਨ ਲੈਣੀ ਪਏਗੀ। ਪਰ ਸਭ ਤੋਂ ਵੱਡੀ ਰਿਮਾਂਸ਼ੂ ਕਹਿ ਸਕਦੇ ਕਿ ਸਭ ਦੇ ਵਿਚਾਲੇ ਜਿਹੜਾ ਕਿ ਅੱਜ ਸਵੇਰੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਸਰਕਾਰ ਦੇ ਵਿੱਚ ਮੰਤਰੀ ਨੇ ਆਤਿਸ਼ੀ ਮਾਰਲੇਨਾ ਵੱਲੋਂ ਕਿ ਪੀਸੀ ਕੀਤੀ ਜਾਂਦੀ ਆ, ਉਸ ਦੇ ਵਿੱਚ ਉਹ ਪਹਿਲਾਂ ਹੀ ਕਹਿ ਰਹੇ ਨੇ ਕਿ ਇਹ ਤਿੰਨ ਚਾਰ ਲੀਡਰਾਂ ਦਾ ਨਾਮ ਲੈਣਾ ਉਹਨਾਂ ਨੇ। ਉਸ ਦੇ ਵਿੱਚ ਸੌਰਵ ਭਾਰਦਵਾਜ ਦਾ ਵੀ ਨਾਮ ਆ, ਉਸ ਦੇ ਵਿੱਚ ਆਤਿਸ਼ੀ ਦਾ ਵੀ ਨਾਮ ਆ, ਉਸ ਦੇ ਵਿੱਚ ਰਾਘਵ ਚੱਢਾ ਦਾ ਵੀ ਨਾਮ ਆ ਔਰ ਗੋਪਾਲ ਰਾਏ ਦਾ ਵੀ ਨਾਮ ਦੱਸਿਆ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਵੀ ਹੁਣ ਅੰਦਰ ਡੱਕਣ ਦੀ ਤਿਆਰੀ ਹੈ। ਉਹ ਸਭ ਦੇ ਵਿਚਾਲੇ ਇਹ ਜਿਸ ਤਰੀਕੇ ਦੇ ਨਾਲ ਸੰਜੇ ਸਿੰਘ ਨੂੰ ਜ਼ਮਾਨਤ ਅਰਜ਼ੀ ਮਨਜ਼ੂਰ ਹੁੰਦੀ ਹੈ ਔਰ ਈਡੀ ਦੇ ਵੱਲੋਂ ਇਸ ਦਾ ਕੋਈ ਵਿਰੋਧ ਨਹੀਂ ਕੀਤਾ ਜਾਂਦਾ, ਤਾਂ ਕਿਤੇ ਨਾ ਕਿਤੇ ਉਹਨਾਂ ਸਾਰੇ ਸਵਾਲਾਂ ਦੇ ਉੱਪਰ ਵੀ ਇੱਕ ਤਰੀਕੇ ਨਾਲ ਪੂਰਨ ਵਿਰਾਮ ਲਗਾਉਣ ਦੀ ਤਿਆਰੀ ਹੈ, ਜਿਹੜੀ ਅਕਸਰ ਕੀ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਸੀ ਕਿ ਜਿਹੜੀ ਇਹ ਸਿਆਸੀ ਬਦਲਾਖੋਰੀ ਚੱਲਦੇ ਸਾਡੇ ਉੱਪਰ ਜਾਣਬੁੱਝ ਕੇ ਜਿਹੜਾ ਹੈ ਈਡੀ ਸ਼ਿਕੰਜਾ ਕੱਸ ਰਹੀ ਹੈ।
ਬਿਲਕੁਲ, ਇਹ ਦੇਖੋ ਜਿਸ ਤਰ੍ਹਾਂ ਹੁਣ politics ਇਸ ਮੁੱਦੇ ਨੂੰ ਲੈ ਕੇ ਲਗਾਤਾਰ ਗਰਮ ਹੈ। ਹੁਣ ਜਦੋਂ ਈਡੀ ਨੇ ਕੋਰਟ ਦੇ ਵਿੱਚ ਆਬਜੈਕਸ਼ਨ ਹੀ ਨਹੀਂ ਕੀਤੀ ਬੇਲ ਦੀ, ਹੁਣ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਨਗੇ ਕਿ ਜੇ ਈਡੀ ਕਾਰਵਾਈ ਕਰ ਰਿਹਾ ਹੈ ਤਾਂ ਈਡੀ ਜ਼ਰੂਰੀ ਨਹੀਂ ਹੈ ਕਿ ਕਿਸੇ ਪੋਲੀਟੀਕਲ ਮਨਸ਼ਾ ਦੇ ਨਾਲ ਹੀ ਕਾਰਵਾਈ ਕਰ ਰਿਹਾ ਹੈ। ਜੇ ਸੰਜੇ ਸਿੰਘ ਦੀ ਬੇਲ ਦਾ ਆਬਜੈਕਸ਼ਨ ਨਹੀਂ ਕੀਤਾ ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਲੀਡਰ ਜੇਲ੍ਹ ਦੇ ਵਿੱਚ ਬੰਦ ਨੇ, ਹੋ ਸਕਦਾ ਕਿ ਉਹਨਾਂ ਨੂੰ ਵੀ ਬੇਲ ਮਿਲ ਜਾਏ। ਬੇਲ ਲੈਣਾ ਇਸ ਦੇਸ਼ ਦੇ ਹਰ ਨਾਗਰਿਕ ਦਾ ਹੱਕ ਹੈ। ਬੇਲ ਮਿਲਦੀ ਹੈ ਜਾਂ ਨਹੀਂ, ਉਹ ਕੋਰਟ ਦਾ ਹੱਕ ਹੈ। ਕੋਰਟ ਨੇ ਤੈਅ ਕਰਨਾ ਹੁੰਦਾ ਕਿ ਵਿਅਕਤੀ ਨੂੰ, ਫਲਾਣੇ ਵਿਅਕਤੀ ਨੂੰ ਬੇਲ ਦੇਣੀ ਕਿ ਨਹੀਂ। ਬੇਲ ਮੰਗਣਾ, ਜ਼ਮਾਨਤ ਮੰਗਣੀ ਹਰ ਆਰੋਪੀ ਦਾ ਇਸ ਦੇਸ਼ ਦੇ ਵਿੱਚ ਹੱਕ ਹੈ। ਉਹ ਹੱਕ ਅੱਜ ਸੰਜੇ ਸਿੰਘ ਨੂੰ ਮਿਲਿਆ, ਈਡੀ ਨੇ ਉਹਦੀ ਕੋਈ ਆਬਜੈਕਸ਼ਨ ਨਹੀਂ ਕੀਤੀ। ਇਹਦੇ ਨਾਲ ਕੀ ਹੋਏਗਾ ਕਿ ਹੋਰਾਂ ਜਿਹੜੇ ਆਰੋਪੀ ਨੇ ਜਾਂ ਜਿਹੜੇ ਹੋਰ ਲੀਡਰ ਵੀ ਜੇਲ੍ਹ ਦੇ ਵਿੱਚ ਬੰਦ ਨੇ, ਫੋਰ ਐਗਜ਼ਾਮਪਲ, ਤੁਸੀਂ ਅਰਵਿੰਦ ਕੇਜਰੀਵਾਲ ਵੀ ਦੇਖ ਸਕਦੇ ਹੋ ਕਿ ਜੇ ਅਰਵਿੰਦ ਕੇਜਰੀਵਾਲ ਵੀ ਕੱਲ ਨੂੰ ਬੇਲ ਮੰਗਦੇ ਨੇ, ਹੋ ਸਕਦਾ ਹੈ ਇੱਕ ਰਾਹਤ ਜ਼ਰੂਰ ਹੈ ਕਿ ਬੇਲ ਉਹਨਾਂ ਨੂੰ ਮਿਲ ਸਕਦੀ ਹੈ। ਦੇਣੀ ਹੈ ਕਿ ਨਹੀਂ ਦੇਣੀ, ਉਹ ਤਾਂ ਉਹ ਸੰਬੰਧਿਤ ਕੋਰਟ ਨੇ ਫੈਸਲਾ ਕਰਨਾ ਹੈ। ਪਰ ਅੱਜ ਜੋ ਹੋਇਆ, ਜਿਸ ਤਰ੍ਹਾਂ ਦਾ ਈਡੀ ਨੇ ਰੁਖ ਰੱਖਿਆ, ਉਹਨਾਂ ਨੇ ਆਪਣਾ ਰੁਖ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਪੋਲੀਟੀਕਲੀ ਕੋਈ ਇਸ ਤਰ੍ਹਾਂ ਨਹੀਂ ਕਰ ਰਹੇ, ਸਾਡੀ ਕੋਈ ਮਨਸ਼ਾ ਇਦਾਂ ਨਹੀਂ ਹੈ।
ਜਿਹੜੀ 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 ਦੇਸ਼ ਦੇ ਵਿੱਚ ਈਡੀ ਦੀ ਪਰਸੈਪਸ਼ਨ ਬਣਾਉਣ ਦੀ ਜਿਹੜੀ ਲਗਾਤਾਰ ਗੱਲ ਚੱਲ ਰਹੀ ਸੀ ਕਿ ਨਹੀਂ, ਈਡੀ ਸਿਰਫ ਸੈਂਟਰ ਗਵਰਨਮੈਂਟ ਤੇ ਅੱਗੇ ਸਭ ਕੁਝ ਕਰੇ, ਉਹ ਪਰਸੈਪਸ਼ਨ ਨੂੰ ਇਸ ਫੈਸਲੇ ਨੇ ਚੇਂਜ ਕੀਤਾ।
ਪਰਸੈਪਸ਼ਨ, ਹਾਂ, ਇਸ ਫੈਸਲੇ ਤੋਂ ਪਰਸੈਪਸ਼ਨ ਨੂੰ ਤੋੜਿਆ ਜਾ ਸਕਦਾ। ਹਾਲਾਂਕਿ ਇਹ ਫੈਸਲਾ ਸੁਪਰੀਮ ਕੋਰਟ ਦਾ, ਪਰ ਈਡੀ ਦਾ ਜੋ ਉੱਥੇ ਰਵੱਈਆ ਰਿਹਾ, ਈਡੀ ਨੇ ਇਹ ਕਿਹਾ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈਗੀ। ਉਸੇ ਨਾ ਨੋ ਆਬਜੈਕਸ਼ਨ ਨੂੰ ਬਣਾ ਕੇ, ਆਧਾਰ ਬਣਾ ਕੇ ਸੁਪਰੀਮ ਕੋਰਟ ਨੇ ਸੰਜੇ ਸਿੰਘ ਨੂੰ ਬੇਲ ਦਿੱਤੀ ਹੈ। ਹੋਰ ਇਸ ਤੋਂ ਇਲਾਵਾ ਕਿ ਪ੍ਰੋਸੀਡਿੰਗ ਦੇ ਵਿੱਚ ਕੋਈ ਮੈਰਿਟ ਜਾਂ ਡੀਮੈਰਿਟ ਦਾ ਜ਼ਿਕਰ ਨਹੀਂ ਕੀਤਾ ਗਿਆ, ਕੇਸ ਦੇ ਵਿੱਚ ਤੱਥ ਜਿਹੜੇ ਗਲਤ ਨੇ ਜਾਂ ਸਹੀ ਨੇ, ਉਹਨਾਂ ਨੂੰ ਲੈ ਕੇ ਕਮੈਂਟ ਨਹੀਂ ਕੀਤਾ ਗਿਆ। ਬਸ ਈਡੀ ਨੇ ਆਬਜੈਕਸ਼ਨ ਨਹੀਂ ਕੀਤੀ, ਜਿਸ ਆਧਾਰ ਤੇ ਸੁਪਰੀਮ ਕੋਰਟ ਨੇ ਸੰਜੇ ਸਿੰਘ ਨੂੰ ਬੇਲ ਦੇ ਦਿੱਤੀ ਹੈ।
ਬਿਲਕੁਲ, ਤਾਂ ਵੱਡੀ ਖਬਰ ਇਸ ਵੇਲੇ ਦੀ, ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰ ਸੰਜੇ ਸਿੰਘ ਨੂੰ ਬੇਲ ਮਿਲ ਚੁੱਕੀ ਹੈ। ਲੰਬਾ ਸਮਾਂ ਜੇਲ੍ਹ ਰਹਿਣ ਤੋਂ ਬਾਅਦ ਅੱਜ ਉਹਨਾਂ ਨੂੰ ਬੇਲ ਮਿਲੀ ਹੈ। ਸੁਪਰੀਮ ਕੋਰਟ ਦੇ ਵਿੱਚ ਜਿਹੜੀ ਕੇਸ ਦੀ ਪੈਰਵਾਈ ਸੁਣਵਾਈ, ਜਿੱਥੇ ਬੇਲ ਨੂੰ ਲੈ ਕੇ ਜਿਹੜੀ ਆ ਉਹ ਦੋਵੇਂ ਤਰ੍ਹਾਂ ਦੇ ਵਿੱਚ ਵਿਚਕਾਰ ਬਹਿਸ ਹੋਈ ਸੀ, ਪਰ ਇਸ ਮੌਕੇ ਦੇ ਉੱਪਰ ਈਡੀ ਦੇ ਵੱਲੋਂ ਬੇਲ ਦੇ ਵਿਰੁੱਧ ਦੇ ਵਿੱਚ ਕੋਈ ਵੀ ਦਲੀਲ ਨਹੀਂ ਰੱਖੀ, ਜਿਸ ਦੇ ਚੱਲਦੇ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਕਿ ਟ੍ਰਾਇਲ ਕੋਰਟ ਦੇ ਜਿਹੜੇ ਕੁਝ ਸ਼ਰਤਾਂ ਹੁੰਦੀਆਂ ਨੇ, ਕੁਝ ਨਿਯਮਾਂ ਦੇ ਅਕੋਰਡਿੰਗ ਜਿਹੜੀ ਆ ਉਹ ਸੰਜੇ ਸਿੰਘ ਨੂੰ ਬੇਲ ਦੇ ਦਿੱਤੀ ਗਈ ਔਰ ਨਾਲ ਹੀ ਜਿਹੜੀ ਹੈ ਉਹ ਆਪਣੀਆਂ ਪੋਲੀਟੀਕਲ ਐਕਟੀਵਿਟੀਆਂ ਲਾਉਣ ਦੀ ਵੀ ਜਿਹੜੀ ਛੋਟ ਹੈ। ਪੋਲੀਟੀਕਲ ਐਕਟੀਵਿਟੀ ਮਤਲਬ ਇਲੈਕਸ਼ਨ ਦਾ ਦੌਰ ਹੈ, ਸੰਜੇ ਸਿੰਘ ਆਪਣੀ ਪਾਰਟੀ ਦੇ ਲਈ, ਆਪਣੀ ਪਾਰਟੀ ਦੇ ਹੱਕ ਦੇ ਲਈ ਜਿਹੜਾ ਉਹ ਪ੍ਰਚਾਰ ਕਰ ਸਕਦੇ ਨੇ। ਤਾਂ ਵੱਡੀ ਰਾਹਤ ਕਹਿ ਸਕਦੇ, ਜਿੱਥੇ ਇੱਕ ਪਾਸੇ ਕੱਲ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਸੀ ਉਹ ਜੇਲ੍ਹ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਕਹਿ ਰਹੇ ਨੇ ਕਿ ਈਡੀ ਜਿਹੜੀ ਹੈ ਸਿਆਸੀ ਬਦਲਾਖੋਰੀ ਚੱਲਦੇ ਜਿਹੜੇ ਸਾਰੇ ਫੈਸਲੇ ਲੈ ਰਹੀ ਹੈ। ਔਰ ਇਸ ਸਭ ਦੇ ਵਿਚਾਲੇ ਅੱਜ ਦਾ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ, ਜਿਸ ਤਰੀਕੇ ਦੇ ਨਾਲ ਸੰਜੇ ਸਿੰਘ ਨੂੰ ਜ਼ਮਾਨਤ ਦਿੱਤੀ ਗਈ ਹੈ, ਉਸ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਹੁਣ ਜਿਹੜਾ ਇੱਕ ਸਵਾਲੀਆ ਨਿਸ਼ਾਨ ਬਣਦਾ ਆ ਰਿਹਾ ਸੀਗਾ ਈਡੀ ਦੇ ਉੱਪਰ। ਸਾਰੀਆਂ ਵਿਰੋਧੀ ਪਾਰਟੀ ਕਹਿ ਰਹੀਆਂ ਸੀ ਕਿ ਜਦੋਂ ਵੀ ਇਲੈਕਸ਼ਨ ਹੁੰਦੇ ਨੇ ਤਾਂ ਈਡੀ ਨੂੰ ਭੇਜ ਦਿੰਦੇ ਨੇ ਔਰ ਦੂਸਰੇ ਵਿਰੋਧੀ ਧਿਰਾਂ ਨੂੰ ਜਿਹੜਾ ਸੀ ਉਹ ਡਰਾਉਣ ਤੇ ਧਮਕਾਉਣ ਦਾ ਕੰਮ ਈਡੀ ਦੇ ਵੱਲੋਂ ਕੀਤਾ ਜਾ ਰਿਹਾ। ਅਜਿਹੇ ਇਲਜ਼ਾਮ ਜਿਹੜਾ ਹੈ ਉਹ ਪੋਲੀਟੀਕਲ ਰੈਲੀਆਂ ਦੇ ਵਿੱਚ ਸਟੇਜ ਤੋਂ ਲੱਗਦੇ ਸੀ। ਤਾਂ ਹੁਣ ਕਿਤੇ ਨਾ ਕਿਤੇ ਇਹਨਾਂ ਬਿਆਨਾਂ ਦੇ ਉੱਪਰ, ਇਹਨਾਂ ਸਵਾਲਾਂ ਦੇ ਉੱਪਰ ਅੱਜ ਦੇ ਸੁਪਰੀਮ ਕੋਰਟ ਦੇ ਫੈਸਲੇ ਨੇ ਕਿਤੇ ਨਾ ਕਿਤੇ ਪੂਰਨ ਵਿਰਾਮ ਲਗਾ ਦਿੱਤਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।